ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਕੱਲ 30 ਦਸੰਬਰ ਨੂੰ ਸਾਰਾ ਪੰਜਾਬ ਬੰਦ ਸੀ ਤੇ ਕਾਫੀ ਲੋਕਾਂ ਨੇ ਸਮਰਥਨ ਵੀ ਦਿੱਤਾ ਪੰਜਾਬ ਬੰਦ ਨੂੰ ਲੈ ਕੇ ਕਿਸਾਨਾਂ ਦਾ। ਉੱਥੇ ਹੀ ਆ ਜਿਹੜਾ ਬੰਦਾ ਹੈ heera paneer vala, ਇਹਨੇ ਆਪਣੀ ਦੁਕਾਨ ਖੋਲ੍ਹ ਰੱਖੀ ਸੀ ਪੰਜਾਬ ਬੰਦ ਦੇ ਵਿੱਚ ਵੀ, ਤੇ ਜਦੋਂ ਕਿਸਾਨ ਇਹਦੇ ਕੋਲੇ ਇਹਦੀ ਦੁਕਾਨ ਬੰਦ ਕਰਾਉਣ ਗਏ ਤੇ ਅੱਗੋਂ ਹੋਰ ਹੀ ਇਹ ਗਿਆਨ ਵੰਡਣ ਲੱਗ ਗਿਆ ਕਿਸਾਨਾਂ ਨੂੰ। ਫਿਰ ਉੱਥੇ ਕਾਫੀ ਜ਼ਿਆਦਾ ਮਾਹੌਲ ਗਰਮ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਤੇ ਇਸ ਬੰਦੇ ਨੇ ਕਾਫੀ ਗੱਲਾਂ ਸੁਣਾਈਆਂ ਕਿਸਾਨਾਂ ਨੂੰ ਤੇ ਕਿਸਾਨਾਂ ਨੇ ਅੱਗੋਂ ਫਿਰ ਕੀ ਕਿਹਾ, ਤੁਹਾਨੂੰ ਅੱਗੇ ਪੂਰਾ ਵੀਡੀਓ ਦਿਖਾਉਂਦੇ ਆ। ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਉਤੇ ਤੁਸੀਂ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦੇਣਾ ਹੈ ਔਰ ਇਸ ਹੀਰੇ ਪਨੀਰ ਵਾਲੇ ਦਾ ਪਨੀਰ ਜ਼ਰੂਰ ਵਿਕਾਉਣਾ ਹੈ ਕਮੈਂਟਾਂ ਦੇ ਵਿੱਚ ਪ੍ਰਮੋਸ਼ਨ ਕਰਕੇ।
ਪ੍ਰਧਾਨ ਜੀ,
heera paneer wala ਜੀ।
ਇਹ
ਇਹਨਾਂ ਮੇਰੇ ਬੰਦ ਹੋ ਜਾਏਗੀ।
ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਹਫਤਾ ਸਵੇਰੇ ਬੰਦ ਸੀ।
ਉਹ ਜਾ ਕੇ ਉਹ ਤੂੰ
ਉਹ ਤੁਸੀਂ ਸੋਚ ਲਓ।
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਨਾ ਜੀ।
ਹੈਂ?
ਹੁਣੇ ਖੋਲੀ ਹਜੇ।
ਉਹ ਕਿੱਥੇ ਖੋਲੀ? ਉਹ ਵੇ ਉਧਰ ਉਧਰ ਉਧਰ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ ਇਹ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕਰਦੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ। ਤੇ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲਣ ਲੱਗੇ ਅੱਜ 30।